ਅੰਤਰਰਾਸ਼ਟਰੀ ਨਸ਼ਾ ਵਿਰੋਧੀ ਦਿਵਸ ਮੌਕੇ ਸ਼੍ਰੀ ਅਨੰਦਪੁਰ ਸਾਹਿਬ ਪੁਲਿਸ ਵੱਲੋਂ ਪੰਜ ਪਿਆਰਾ ਪਾਰਕ ਤੋਂ ਇੱਕ ਸਾਈਕਲ ਰੈਲੀ ਸ਼ੁਰੂ ਕੀਤੀ ਗਈ, ਜੋ ਕਿ ਕੀਰਤਪੁਰ ਸਾਹਿਬ ਦੇ ਪਤਾਲਪੁਰੀ ਚੌਂਕ ਵਿੱਚ ਪੁੱਜ ਕੇ ਸਮਾਪਤ ਹੋਈ। ਇਸ ਮੌਕੇ ਡੀਐਸਪੀ ਸ੍ਰੀ ਅਨੰਦਪੁਰ ਸਾਹਿਬ ਨੇ ਕਿਹਾ ਕਿ ਸਮਾਜ ਅੰਦਰ ਨਸ਼ਾ ਇੱਕ ਕੋੜ ਦੀ ਤਰ੍ਹਾਂ ਫੈਲ ਰਿਹਾ ਹੈ, ਜਿਸ ਨੂੰ ਸਰਕਾਰਾਂ ਅਤੇ ਪ੍ਰਸ਼ਾਸਨ ਖਤਮ ਕਰਨ ਲਈ ਤਨਦੇਹੀ ਨਾਲ ਕੰਮ ਕਰ ਰਹੀਆਂ ਨੇ, ਪਰੰਤੂ ਸਮਾਜ ਨੂੰ ਵੀ ਇਸ ਬਾਰੇ ਅਗਾਂਹ ਵਧੂ ਸੋਚ ਅਪਣਾਉਂਦੇ ਆਪਣੀ ਭੂਮਿਕਾ ਨਿਭਾਉਣੀ ਚਾਹੀਦੀ ਹੈ। ਉਨ੍ਹਾਂ ਕਿਹਾ ਕਿ ਅੱਜ ਪੁਲਿਸ ਵੱਲੋਂ ਕੱਢੀ ਜਾ ਰਹੀ ਇਹ ਰੈਲੀ ਦਾ ਮੁੱਖ ਮਕਸਦ ਵੀ ਇਹੀ ਹੈ ਕਿ ਲੋਕਾਂ ਨੂੰ ਨਸ਼ੇ ਦੀ ਇਸ ਅਲਾਮਤ ਵਿਰੁੱਧ ਜਾਗਰੂਕ ਕੀਤਾ ਜਾਵੇ, ਤਾਂ ਜੋ ਸਾਰਾ ਸਮਾਜ ਰਲ ਕੇ ਨਸ਼ੇ ਵਿਰੁੱਧ ਲੜਾਈ ਲੜੇ ਅਤੇ ਇਸ ਲੜਾਈ ਨੂੰ ਜਿੱਤ ਕੇ ਅਸੀਂ ਸਾਰੇ ਇਸ ਸਮਾਜ ਨੂੰ ਵਧੀਆ ਸਮਾਜ ਬਣਾਈਏ। PB prime Update ਲਈ ਸ੍ਰੀ ਅਨੰਦਪੁਰ ਸਾਹਿਬ ਤੋਂ ਗਗਨ ਪੰਬਰਾ ਦੀ ਰਿਪੋਰਟ।
ਅੱਜ ਅੰਤਰਰਾਸ਼ਟਰੀ ਨਸ਼ਾ ਵਿਰੋਧੀ ਦਿਵਸ ਸਥਾਨਕ ਪੁਲਿਸ ਪ੍ਰਸ਼ਾਸਨ ਸ਼੍ਰੀ ਅਨੰਦਪੁਰ ਸਾਹਿਬ ਡੀਐਸਪੀ ਸਰਦਾਰ ਅਜੇ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਸਾਈਕਲ ਰੈਲੀ ਜਿਹੜੀ ਹੈ ਇਸ ਦਿਵਸ ਨੂੰ ਸਮਰਪਿਤ ਪੰਜ ਪਿਆਰਾ ਪਾਰਕ ਸ਼੍ਰੀ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੋਈ ਹੈ ਔਰ ਕੀਰਤਪੁਰ ਸਾਹਿਬ ਹੁੰਦੇ ਹੋਏ ਇਹ ਦੁਬਾਰਾ ਵਾਪਸ ਸ਼੍ਰੀ- ਆਪਣੇ ਸ਼੍ਰੀ ਅਨੰਦਪੁਰ ਸਾਹਿਬ ਪੰਜ ਪਿਆਰਾ ਪਾਰਕ ਦੇ ਵਿੱਚ ਜਾ ਕੇ ਇਹ ਸਮਾਪਤ ਹੋਏਗੀ। ਤੇ ਸਾਈਕਲਿੰਗ ਐਸੋਸੀਏਸ਼ਨ ਸ਼੍ਰੀ ਅਨੰਦਪੁਰ ਸਾਹਿਬ ਦੇ ਵੱਲੋਂ ਪੰਜਾਬ ਪੁਲਿਸ ਨੂੰ ਇਸ ਰੈਲੀ ਦੇ ਵਿੱਚ ਭਰਪੂਰ ਸਹਿਯੋਗ ਦਿੱਤਾ ਗਿਆ। ਔਰ ਮੈਂ ਦੱਸਣਾ ਚਾਹੁੰਦਾ ਖਾਸ ਕਰਕੇ ਕਿ ਇਸ ਰੈਲੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਛੋਟਾ ਜਿਹਾ ਅ, ਬਾਰਾਂ ਕੁ ਸਾਲ ਦਾ, ਗਿਆਰਾਂ ਬਾਰਾਂ ਸਾਲ ਦਾ ਬੱਚਾ ਹੈ ਔਰ ਇਸ ਤੋਂ ਇਲਾਵਾ ਸੱਠ ਪੈਂਹਠ ਸਾਲ ਤੱਕ ਦੀ ਉਮਰ ਦੇ ਜਿਹੜੇ ਵਿਅਕਤੀ ਨੇ ਬੜੇ ਉਤਸ਼ਾਹ ਦੇ ਨਾਲ ਇਸ ਰੈਲੀ ਦੇ ਵਿੱਚ ਸ਼ਾਮਲ ਹੋਏ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜਸਵੰਤ ਸਿੰਘ ਹੈ ਜੀ, ਅਨੰਦਪੁਰ ਸਾਹਿਬ ਦਾ ਰਹਿਣ ਵਾਲਾ ਜੀ। ਹਾਂਜੀ, ਮੇਰਾ ਜਿੱਥੇ ਮਰਜ਼ੀ ਟੈਸਟ ਕਰਵਾ ਲਿਆ ਜਾਵੇ, ਹੁਣ ਮੈਂ ਬਿਲਕੁਲ ਕਲੀਨ ਆ। ਇਹ ਸਿਰਫ ਇੱਕ ਆਪਣੇ ਡੀਐਸਪੀ ਸਾਹਿਬ ਅਜੇ ਸਿੰਘ ਜੀ, ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਮੇਰੇ ਤੇ ਪਰਚਾ ਕੱਟ ਹੋਇਆ ਸੀ, ਮੈਂ ਫੜਿਆ ਗਿਆ ਸੀਗਾ, ਉਦੋਂ ਫਿਰ ਇਹਨਾਂ ਨੇ ਮੈਨੂੰ ਗਾਈਡ ਹੀ ਇਸ ਹਿਸਾਬ ਨਾਲ ਕੀਤਾ ਵੀ ਜਿੱਦਾਂ ਮੈਨੂੰ ਬਹੁਤ ਪਿਆਰ ਨਾਲ ਸਮਝਾਇਆ, ਉਹੀ ਮੇਰੇ ਦਿਮਾਗ ਦੇ ਵਿੱਚ ਪੈ ਗਈ। ਉਸ ਤੋਂ ਦੋ ਦੋ ਹਜ਼ਾਰ ਬਾਈ ਤੋਂ ਬਾਅਦ ਮੈਂ ਅੱਜ ਤੱਕ ਕਿਸੇ ਵੀ ਨਸ਼ੇ ਨੂੰ ਹੱਥ ਨਹੀਂ ਲਾਇਆ ਜੀ। ਤੇ ਇਸ ਕਰਕੇ ਮੈਂ ਅਪੀਲ ਵੀ ਕਰਨਾ ਚਾਹੁੰਦਾ ਸਾਰੇ ਪੇਰੈਂਟਸ ਪੇਰੈਂਟਸ ਨੂੰ ਕਿ ਆਪਣੇ ਬੱਚਿਆਂ ਦਾ ਧਿਆਨ ਰੱਖੋ। ਜਿਹੜੇ ਆਪਣੇ ਮੋਹਤਬਾਰ ਸੱਜਣ ਹੈਗੇ ਆ ਅਨੰਦਪੁਰ ਸਾਹਿਬ ਦੇ, ਉਹ ਇੱਕ ਨਸ਼ੇੜੀ ਨੂੰ ਨਸ਼ੇੜੀ ਕਹਿ ਕੇ ਇਗਨੋਰ ਨਾ ਕਰਨ, ਉਹਨਾਂ ਦਾ ਸਾਥ ਦੇਣ ਜਿਸ।
ਅ, ਅੱਜ International Day Against Drug Abuse ਦੇ ਦਿਹਾੜੇ ਤੇ ਅ, ਅੱਜ ਸਾਈਕਲ ਰੈਲੀ ਕੱਢੀ ਗਈ ਹੈ ਡੀਐਸਪੀ ਅਨੰਦਪੁਰ ਸਾਹਿਬ ਜੀ ਦੀ ਅ, ਅਗਵਾਈ ਦੇ ਹੇਠ। ਸੋ ਐਸਐਚਓ ਅਨੰਦਪੁਰ ਸਾਹਿਬ ਦੇ ਨਾਲ ਐਸਐਚਓ ਨੂਰਪੁਰ ਬੇਦੀ ਤੇ ਮੈਂ ਐਸਐਚਓ ਕੀਰਤਪੁਰ ਸਾਹਿਬ, ਅਸੀਂ ਆਪਣੀ ਫੋਰਸ ਦੇ ਸਮੇਤ ਤੇ ਲੋਕਲ ਪਬਲਿਕ ਦੇ ਸਮੇਤ ਸਾਈਕਲ ਰੈਲੀ ਕੱਢੀ ਹੈ, ਜੋ ਅਨੰਦਪੁਰ ਸਾਹਿਬ ਪੰਜ ਪਿਆਰਾ ਚੌਂਕ ਤੋਂ ਹੁੰਦੇ ਹੋਏ ਅਸੀਂ ਪਤਾਲਪੁਰੀ ਚੌਂਕ ਕੀਰਤਪੁਰ ਸਾਹਿਬ ਤੇ ਗਏ। ਉੱਥੇ ਕੁਝ ਰਿਫਰੈਸ਼ਮੈਂਟਸ ਸਾਰੇ ਜਿਹੜੇ ਨਾਲ ਸੀਗੇ ਸਾਈਕਲਿਸਟ, ਉਹਨਾਂ ਨੂੰ ਕਰਾਈ ਗਈ ਤੇ ਹੁਣ ਅਸੀਂ ਵਾਪਸ ਅਨੰਦਪੁਰ ਸਾਹਿਬ ਵੱਲ ਜਾ ਰਹੇ ਹਾਂ।
ਹਾਂਜੀ, ਅੱਜ ਇਹ ਜਿਹੜਾ ਇੰਟਰਨੈਸ਼ਨਲ ਡੇ ਅਗੇਂਸਟ ਡਰੱਗਸ ਸੀਗਾ, ਇਲਿਸਿਟ ਇਹਦਾ ਟ੍ਰੈਫਿਕਿੰਗ, ਇਹਦੇ ਵਿੱਚ ਅਸੀਂ ਇੱਕ ਸਾਈਕਲ ਰੈਲੀ ਆਰਗੇਨਾਈਜ਼ ਕੀਤੀ ਸੀਗੀ ਔਰ ਇਹ ਅ, ਪੰਜ ਪਿਆਰਾ ਚੌਂਕ ਸ੍ਰੀ ਅਨੰਦਪੁਰ ਸਾਹਿਬ ਤੋਂ ਲੈ ਕੇ ਤੇ ਸ੍ਰੀ ਕੀਰਤਪੁਰ ਸਾਹਿਬ ਜਿਹੜਾ ਚੌਂਕ ਹੈਗਾ, ਪਤਾਲਪੁਰੀ ਚੌਂਕ, ਉੱਥੇ ਤੱਕ ਅਸੀਂ ਕੀਤੀ ਹੈਗੀ। ਔਰ ਇਹਦੇ ਵਿੱਚ ਅ, ਸ- ਮਤਲਬ ਸਮਾਜ ਦੇ ਹਰ ਵਰਗ ਦੇ ਅ, ਬੱਚੇ ਤੋਂ ਲੈ ਕੇ ਤੁਸੀਂ ਦੇਖੋ ਤੇ ਵੈਟਰਨਸ ਹੈਗੇ ਆ, ਸਾਰਿਆਂ ਨੂੰ ਅਸੀਂ ਵਿੱਚ ਬੁਲਾਇਆ ਹੈਗਾ ਤੇ ਇਹਦੇ ਵਿੱਚ ਅਸੀਂ ਐਨਸੀਸੀ ਕੈਡੇਟਸ ਹੋਰ ਸਾਰਿਆਂ ਨੂੰ ਨਾਲ ਲੈ ਕੇ ਅਸੀਂ ਇਹ ਰੈਲੀ ਕੀਤੀ ਹੈਗੀ ਆ। ਤੇ ਇਹਦੇ ਮਤਲਬ ਇਹੀ ਹੈਗਾ ਕਿ ਵੱਧ ਤੋਂ ਵੱਧ ਜਿਹੜਾ ਨਸ਼ਾ ਹੈਗਾ, ਸਿਰਫ ਸਾਡੀ ਸਟੇਟ ਦੀ ਜਾਂ ਸਾਡੇ ਦੇਸ਼ ਦੀ ਪ੍ਰੋਬਲਮ ਨਹੀਂ ਹੈਗੀ, ਇਹ ਵਰਲਡ ਵਾਈਡ ਪ੍ਰੋਬਲਮ ਹੈਗੀ ਆ, ਤਾਂ ਹੀ ਇੰਟਰਨੈਸ਼ਨਲ ਇਹਨੂੰ ਪੱਧਰ ਤੇ ਮਨਾਇਆ ਜਾਂਦਾ ਹੈਗਾ। ਤੇ ਅੱਜ ਅਸੀਂ ਇਹ ਸਾਈਕਲ ਰੈਲੀ ਦੇ ਨਾਲ ਲੋਕਾਂ ਨੂੰ ਇਹ ਸੰਦੇਸ਼ ਦਿੱਤਾ ਹੈਗਾ ਕਿ ਡਰੱਗ ਤੋਂ ਬਚ ਕੇ ਰਹਿਣ, ਦੂਰ ਰਹਿਣ। ਔਰ ਖਾਸ ਕਰਕੇ ਮੈਂ ਪੇਰੈਂਟਸ ਨੂੰ ਅਪੀਲ ਕਰਦਾ ਹੈਗਾ ਕਿ ਜਿਨ੍ਹਾਂ ਦੇ ਬੱਚੇ ਜਿਹੜੇ ਯੰਗਸਟਰ ਹੈਗੇ ਆ, ਟੀਨੇਜਰ ਹੈਗੇ ਆ, ਉਹ ਪੁਲਿਸ ਦੇ ਜਾਂ ਪ੍ਰਸ਼ਾਸਨ ਦੇ ਕੱਲਿਆਂ ਕੁਝ ਨਹੀਂ ਹੋਣਾ, ਉਹਨਾਂ ਦਾ ਸਹਿਯੋਗ ਬੜਾ ਜ਼ਰੂਰੀ ਆ। ਉਹ ਆਪਣੇ ਬੱਚੇ ਤੇ ਨਿਗਾਹ ਰੱਖਣ, ਉਹਦੇ ਦੇਖਣ ਵੀ ਕੀ ਹੈਗੇ ਉਹਦੇ, ਅ, ਜ਼ਿਆਦਾ ਇਕੱਲਾ ਰਹਿਣ ਲੱਗ ਪਿਆ, ਡਿਪਰੈਸ ਫੀਲ ਹੋ ਰਿਹਾ ਉਹਨੂੰ ਜਾਂ ਕੁਛ ਇਦਾਂ ਦਾ ਹੋ ਰਿਹਾ, ਤੇ ਇਮੀਡੀਏਟਲੀ ਉਹਦੇ ਬਾਰੇ ਉਹਨੂੰ ਕਿਸੇ ਅ, ਉਹਦਾ ਉਪਰਾਲਾ ਟਾਈਮ ਸਿਰ ਕੀਤਾ ਜਾ ਸਕੇ ਤਾਂ ਜੋ ਕਿਸੇ ਇਹੋ ਜਿਹੇ ਨਸ਼ੇ ਵਿੱਚ ਨਾ ਜਾ ਸਕੇ।